ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣ, ਪੇਈਅੜੈ ਡਰੀਆਸ। ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀਆਸ। ਭਾਈ ਰੇ ਭਵਜਲ ਬਿਖਮ ਡਰਾਉ।
ਡਰਾਉ, ਰਾਰੇ ਦੇ ਕੰਨੇ ਨੂੰ ਬਿੰਦੀ, ਊੜੇ ਨੂੰ ਔਂਕੜ, ਡਰਾਉ।
ਭਾਈ ਰੇ ਭਵਜਲ ਬਿਖਮ ਡਰਾਉ।
ਭਵਜਲ, ਭੌਜਲ, ਇਹ ਦੋ ਤਰ੍ਹਾਂ ਦਾ ਪਾਠ ਗੁਰਬਾਣੀ ਵਿੱਚ ਆਉਂਦਾ ਹੈ। ਭਵਜਲ, ਭੱਬਾ ਵੱਵਾ, ਭਵ, ਭਵਜਲ ਪਾਠ। ਜਿੱਥੇ ਊੜੇ ਨੂੰ ਔਂਕੜ ਹੋਵੇਗਾ ਉੱਥੇ ਭੌਜਲ ਪਾਠ ਹੋਵੇਗਾ। ਸੋ ਅਰਥ ਇੱਕੋ ਹੀ ਹੈ। ਇਹ ਸਤਿਗੁਰੂ ਗਰੀਬ ਨਵਾਜ ਜੀ ਨੇ ਲਿਖਣ ਦੇ ਵਿੱਚ ਫਰਕ ਰੱਖਿਆ ਹੈ।
ਭਾਈ ਰੇ ਭਵਜਲ ਬਿਖਮ ਡਰਾਉ। ਪੂਰਾ ਸਤਿਗੁਰ ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰ ਨਾਉ। ਰਹਾਉ। ਚੱਲਾ ਚੱਲਾ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ।
ਥਾਨ ਪਿਆਰ।
ਭੀ ਸੱਚਾ ਸਾਲਾਹਣਾ, ਸੱਚੈ ਥਾਨ ਪਿਆਰ। ਦਰ ਘਰ ਮਹਿਲਾ ਸੋਹਣੇ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸਕਰ ਲੱਖ ਅਪਾਰ। ਕਿਸ ਹੀ ਨਾਲ ਨਾ ਚੱਲਿਆ, ਖਪ ਖਪ ਮੁਏ ਅਸਾਰ। ਸੋਇਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮਹਿ ਦੋਹੀ ਫੇਰੀਐ, ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ।
ਹਾਂਜੀ, ਇਹ ਪੜੈ ਪਾਠ ਸ਼ੁੱਧ ਹੈ, ਪੜੈ ਨਹੀਂ ਕਰਨਾ।
ਪਿੰਡ ਪੜੈ ਜੀਉ ਖੇਲਸੀ, ਬਦ ਫੈਲੀ ਕਿਆ ਹਾਲ। ਕੁੱਤਾ ਦੇਖ ਵਿਗਸੀਐ।
ਕੁੱਤਾ ਦੇਖ ਵਿਗਸੀਐ ਵਿਗਸੀਐ ਨਾਰੀ ਸੇਜ ਪਧਾਰ।
ਕੁੱਤਾ ਦੇਖ।
ਵਿਗਸੀਐ ਪਾਠ ਹੈ ਜੀ।
ਕੁੱਤਾ ਦੇਖ ਵਿਗਸੀਐ, ਨਾਰੀ ਸੇਜ ਪਧਾਰ। ਚੋਆ ਚੰਦਨ ਲਾਈਐ, ਕਾਪੜ ਰੂਪ ਸੀਗਾਰ। ਖੇਹੂ ਖੇਹ ਰਲਾਈਐ, ਛੋੜ ਚੱਲੈ ਘਰ ਬਾਰ। ਮਹਿਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨ। ਚੌਧਰੀ ਰਾਉ ਸਦਾਈਐ, ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ, ਜਿਉ ਡਵ ਦੱਦਾ ਕਾਨ।
ਹਾਂਜੀ, ਕਾਨ ਪਾਠ ਪੋਲਾ। ਕਾਨ ਦਾ ਅਰਥ ਹੈ ਜੰਗਲ। ਕਾਨ ਪਾਠ ਨਹੀਂ ਇੱਥੇ ਕਰਨਾ। ਜਿਉ ਡਵ ਦੱਦਾ ਕਾਨ, ਜਿਵੇਂ ਡੌ ਅਗਨੀ ਭਾਵ ਦਾਵਾ ਅਗਨੀ ਨੇ ਜੰਗਲ ਨੂੰ ਸਾੜ ਦਿੱਤਾ ਹੋਵੇ। ਸੋ ਕਾਨ ਪਾਠ ਕਰਨਾ, ਕਾਨ ਨਹੀਂ।
ਮਨਮੁਖ ਨਾਮ ਵਿਸਾਰਿਆ, ਜਿਉ ਡਬ ਦੱਦਾ ਕਾਨ। ਹਉਮੈ ਕਰ ਕਰ ਜਾਇਸੀ, ਜੋ ਆਇਆ ਜਗ ਮਾਹਿ। ਸਭ ਜਗ ਕਾਜਲ ਕੋਠਰੀ, ਤਨ ਮਨ ਦੇਹ ਸੁਆਹਿ। ਗੁਰ ਰਾਖੀ ਸੇ ਨਿਰਮਲੇ, ਸ਼ਬਦ ਨਿਵਾਰੀ ਭਾਹਿ। ਨਾਨਕ ਤਰੀਐ ਸਚ ਨਾਮ, ਸਿਰ ਸਾਹਾ।
ਪਾਤਿਸਾਹੁ।
ਮੈਂ ਹਰ ਨਾਮ ਨ ਵੀਸਰੈ, ਹਰ ਨਾਮ ਰਤਨ।
ਸਾਹੁ।
ਮਨਮੁਖ ਭੌਜਲ ਪਚ ਮੋਏ, ਗੁਰਮੁਖ ਤਰੇ।
ਅਥਾਹੁ।
ਤਿੰਨੇ ਹੀ ਸ਼ਬਦ ਜਿਹੜੇ ਨੇ, ਪਾਤਿਸਾਹੁ, ਵੇਸਾਹੁ, ਅਥਾਹੁ, ਹਾਹੇ ਦੇ ਔਂਕੜ ਦੀ ਆਵਾਜ਼ ਆਵੇ ਆਵੇ ਜ਼ਰੂਰ, ਪਰ ਹੋੜਾ ਨਾ ਬਣੇ, ਇਹ ਖਿਆਲ ਰੱਖਣਾ।
ਪਹਿਲੇ ਕੰਨੇ ਤੇ ਭਾਰ ਪਾਵਾਂਗੇ ਤਾਂ ਉਹ ਹੋੜਾ ਨਹੀਂ ਬਣੇਗਾ।
ਹਾਂਜੀ।
ਪਾਤਸ਼ਾਹ।
ਹਾਂਜੀ, ਕੰਨੇ ਨੂੰ ਲੰਮਾ ਕਰਕੇ ਬੋਲਾਂਗੇ, ਫੇਰ ਪਾਠ ਸਹੀ ਹੋਵੇਗਾ।